ਸਾਰੇ ਕੰਮ ਕਰ ਲਏ ਆ ਮੈਂ। ਇਹ ਭੂਆ ਚਤਰੀ ਦਿਖਣ ਨਹੀਂ ਡਈ, ਅੰਦਰ ਵੜੀ ਲੱਗਦਾ ਮੈਨੂੰ, ਬਾਹਰ ਤੇ ਕੋਈ ਜੀਵਨ ਲੱਭਦਾ। ਆਂਦੀ ਹੀ ਆਉਂਦੀ ਆ ਮੈਂ, ਤੂੰ ਚੱਲ। ਰਾਤ ਲੰਘ ਗਈ ਏਡੀ ਹਾਰੀ, ਦਿਨ ਚੜ ਗਿਆ, ਫੇਰ ਵੇਖ ਕਿੱਥੇ ਦਿਨ ਆ ਗਿਆ ਈ। ਸਾਰੇ ਕੰਮ ਕਰ ਲਏ ਆ ਮੈਂ, ਅਜੇ ਤੱਕ ਨਹੀਂ ਮੁੜੀ। ਦੱਸ ਇਹਦੇ ਕੋਲ ਮੈਂ ਕੀ ਲੈ ਲੈਣਾ ਵਾ ਜਿਹੜਾ ਇੰਨਾ ਡਰਦੀ ਮੇਰੇ ਕੋਲ?
ਕੀ ਕੱਲੀ ਬੋਲੀ ਜਾਣ ਡਈ ਆ?
ਕੀ ਬੋਲਣਾ ਵਾ? ਆ ਜਾ ਭੈਣ ਜੀ, ਬਹਿ ਜਾ ਇੱਥੇ, ਆ ਜਾ। ਕੱਲ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਜਾ ਭੂਆ ਵੱਲ, ਵੀ ਤੇਰੀ ਉਹਨੇ ਮੰਨ ਲੈਣੀ ਆ, ਤੇ ਮੈਂ ਗਈ ਸੀਗੀ।
ਆਹੋ। ਆਹੋ। ਹੂੰ।
ਤੁਸੀਂ ਤੇ ਗਏ ਸੌ ਟਾਈਮ ਨਾਲ ਹੀ, ਤੁਹਾਡੇ ਵੱਲ ਤਾਂ ਮੈਂ ਗਈ।
ਆਹੋ, ਰਾਤੀ ਨਾ ਥੱਕ ਹੀ ਗਏ ਬੜਾ।
ਹਾਂ,
ਫਿਰ ਨਾ ਜਿਉਂ ਨੀਂਦ ਹੀ ਪਤਾ ਲੱਗਾ ਰੋਟੀ ਖਾ ਕੇ ਕਿਹੜੇ ਵੇਲੇ ਨੀਂਦ ਆ ਗਈ।
ਉਹੀ ਗੱਲ ਨਾ, ਮੈਂ ਗਈ ਭੂਆ ਵੱਲ, ਮੈਂ ਜਾ ਕੇ ਕਿਹਾ, ਮੈਂ ਕਿਹਾ ਭੂਆ ਜੀ ਆ ਜਾਓ ਉੱਧਰ ਚੱਲੀਏ, ਵੀ ਚਾਹ ਪਾਣੀ ਪੀਏ, ਰੋਟੀ ਪਾਣੀ ਖਾਈਏ।
ਹੂੰ ਹੂੰ
ਹੈਂ, ਅਹੇ ਨਾ, ਉਹ ਦਲਜੀਤ ਡਈ ਰੋਟੀ ਬਣਾਉਣ, ਉਹਨੂੰ ਕਿਹਾ ਮੈਂ ਚਾਹ ਬਣਾ ਕੱਪ, ਉਹ ਲੱਗੀ ਆ।
ਹੂੰ ਹੂੰ। ਅੱਛਾ।
ਆਹੋ, ਨਹੀਂ ਮੈਂ ਆਉਣੀ ਆ। ਤੇ ਮੈਂ ਕਿਹਾ ਭੂਆ ਜੀ ਆ ਜਾਓ ਉੱਧਰ ਆ ਜਾਓ, ਤੁਹਾਡਾ ਹੀ ਆਪਣਾ ਘਰ ਵਾ, ਚਲੋ ਆ ਜਾਓ ਉੱਥੇ ਬਹਿ ਕੇ ਆਰਾਮ ਨਾਲ, ਇੱਥੇ ਗੁੜ ਗੁੜ ਗਰਮੀ ਹੈ ਤੇ ਇੱਥੇ ਕਿਹੜਾ ਜੀ ਕਰਨਾ ਚਾਹ ਪੀਣ ਨੂੰ, ਲੰਘਣੀ ਨਹੀਂ ਆ, ਆ ਜਾਓ ਤੁਸੀਂ ਘੁੱਟ, ਚੱਲੋ ਉੱਥੇ ਠੰਡੇ ਥਾਂ ਬਹਿ ਕੇ ਚਾਹ ਪੀ ਲਓ।
ਹੂੰ ਹੂੰ।
ਇਹ ਨਹੀਂ ਨਹੀਂ ਮੈਨੂੰ ਇੱਥੇ ਵਧੀਆ ਵਾ, ਮੈਂ ਚੰਗੀ ਇੱਥੇ ਠੀਕ ਵਾਂ ਤੂੰ।
ਅੱਛਾ।
ਫੇਰ ਮੈਨੂੰ ਕਿਹਾ, ਮੈਂ ਕਿਹਾ ਚੱਲ ਭੂਆ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਇਹ ਹਾਂ ਦੱਸ। ਤੇ ਮੈਂ ਕਿਹਾ ਵੀ ਚਲੋ ਜਿੱਦਾਂ ਤੁਹਾਡਾ ਇਹ ਭਤੀਆ ਵਾ ਉਦਾਂ ਦਾ ਹੀ ਉਹ ਵਾ, ਜੇ ਹੁਣ ਤੁਸੀਂ ਗੱਲ ਕਰਨ ਡੇ ਜੇ ਤਾਂ ਹੁਣ ਤੁਸੀਂ ਦੋਵਾਂ ਦੇ ਬਰਾਬਰ ਕਰਿਓ। ਇਹ ਮੈਂ ਕਿਸੇ ਨਾਲ ਕੋਈ ਮੇਰ ਤੇਰ ਨਹੀਂ ਕਰਦੀ, ਜੇ ਤੇਰੇ ਨਾਲ ਵਧੀਕੀ ਹੋਊਗੀ ਤੇਰੀ ਗੱਲ ਕਰੂੰਗੀ, ਜੇ ਉਹਦੇ ਨਾਲ ਹੋਣ ਡਈ ਤਾਂ ਉਹਦੀ ਗੱਲ ਕਰੂੰਗੀ।
ਅੱਛਾ।
ਆਹੋ, ਤੇ ਮੈਂ ਫੇਰ ਤਰਲਾ ਜਿਹਾ ਪਾਇਆ, ਮੈਂ ਕਿਹਾ ਚੱਲ ਭੂਆ ਜੋ ਹੋ ਗਿਆ ਹੋ ਗਿਆ ਵਾ, ਪਰ ਫੇਰ ਵੀ ਥੋੜਾ ਬਹੁਤਾ ਲਿਹਾਜ਼ ਕਰਿਓ ਸਾਡਾ ਹੈਂ।
ਹੂੰ ਹੂੰ।
ਪਰ ਉਹਨੇ ਨੀ ਮਾਂ ਦਿੱਤੀ ਨੇ ਪੈਰਾਂ ਤੇ ਪਾਣੀ ਪੈ, ਐ ਸੱਪ ਵਾਂਗੂ ਖੜੱਪਾ ਬਣੀ ਰਹੀ ਆ।
ਮੈਂ ਤੈਨੂੰ ਇੱਕ ਗੱਲ ਦੱਸਾਂ ਭਾਬੀ, ਇਹ ਤੇ ਨਾ ਡੌਨ ਬਣੀ ਹੈ, ਡੌਨ।
ਸਹੀ ਗੱਲ ਵਾ।
ਹੈ, ਐਉਂ ਕਰਕੇ ਫਿਰਦੀ ਆ ਵੀ ਜਿੱਦਾਂ ਅਗਲੇ ਬੰਦੇ ਨੂੰ ਢਾਹ ਹੀ ਲੈਣਾ ਹੁੰਦਾ ਆਣ ਕੇ।
ਮੈਂ ਕਹਿੰਦੀ ਤੋਰ ਹੀ ਹੋਰ ਹੋਈ ਉਹਦੀ ਤੇ।
ਹੈ, ਕੱਲ ਨਹੀਂ ਵੇਖਿਆ ਕਿੱਦਾਂ ਮੈਨੂੰ ਉੱਡ ਉੱਡ ਕੇ ਤਿੰਨ ਚਾਰ ਵਾਰੀ ਪਈ ਆ?
ਆਹੋ।
ਮੈਨੂੰ ਤੇ ਐਉਂ ਲੱਗਿਆ ਮਨਜਿੰਦਰ ਸਾਹਮਣੇ ਮੇਰੀ ਬੇਇੱਜ਼ਤੀ ਨਾ ਕਰਦੇ ਕਿਤੇ।
ਸਹੀ ਕਿ
ਹੈ, ਉਹ ਤੇ ਪੂਰੀ ਡੌਨ ਬਣੀ ਆ ਤੇ ਕਿੱਦਾਂ ਐਨਕਾਂ ਲਾਈਆਂ ਹੁੰਦੀਆਂ ਵਾ, ਐ ਪਰਸ ਪਾਇਆ ਹੁੰਦਾ ਵਾ ਤੇ ਐ ਤੁਰਦੀ ਆ ਜਿੱਦਾਂ ਕਿਸੇ ਬੰਦੇ ਨੂੰ ਮਾਰ ਹੀ ਦੇਣਾ ਵਾ।
ਹੂੰ। ਆਹੋ। ਆ ਕਿਸੇ ਦਾ ਕੋਈ ਪਰਵਾਹ ਹੀ ਨਹੀਂ, ਹਾਂ ਪਰਵਾਹ ਹੀ ਕਿਸੇ ਦੀ ਨਹੀਂ ਆ। ਮੈਨੂੰ ਕਹਿੰਦੀ ਤੂੰ ਚੱਲ ਤੇ ਮੈਂ ਆਉਂਦੀ ਆ।
ਹੂੰ।
ਆ ਵੇਖ ਲਾ ਪਹਾੜ ਜਿਹੜੀ ਰਾਤ ਲੰਘ ਗਈ ਉਹ, ਆ ਦਿਨ ਵੀ ਕਿੱਥੇ ਆ ਗਿਆ, ਸਾਰਾ ਕੰਮ ਕੁਮ ਸਾਂਭ ਲਿਆ ਈ ਮੈਂ। ਤੇ ਹੁਣ ਮੈਂ ਵੇਖਣ ਡਈ ਸੀਗੀ ਕਿ ਕਿਤੇ ਦਿਖਦੀ ਨਹੀਂ ਸਾਹਮਣੇ, ਉਹ ਅੰਦਰ ਵੜ ਕੇ ਰੋਟੀ ਪਾਣੀ ਖਾਂਦੇ ਹੋਣੇ ਆ।
ਸਾਹਮਣੇ ਤੇ ਕਿਤੇ ਵੀ ਨਹੀਂ ਗਏ, ਕਿਹੜੇ ਘੋਰਨੇ ਚੋਲੇ ਰਹਿੰਦੇ ਆ ਇਹ?
ਉਹ ਤੇ ਕਹਿਣ ਡਈ ਆ, ਉਹ ਕੀ ਪਤਾ ਕੀ ਕਰਦਾ ਰਹਿੰਦੇ ਉੱਥੇ ਅੰਦਰ ਵੜ ਕੇ, ਉੱਥੇ ਹੀ ਬਸ ਘੁਰਨੀ ਜਿਹੀ ਵਿੱਚ ਉੱਥੇ ਰੋਟੀਆਂ ਬਣਾ ਲੈਂਦੇ, ਉੱਥੇ ਸੌਂ ਜਾਂਦੇ, ਕੀ ਪਤਾ ਕੀ ਕਰਦੇ ਆ। ਤੇ ਹੁਣ ਹੀ ਵੇਖ ਲਾ ਵੀ ਅਜੇ ਤੱਕ ਨਹੀਂ ਆਈ, ਤੇ ਕੀ ਪਤਾ ਕੀ ਇਰਾਦੇ ਵਿੱਚ ਵਾ, ਉਹਨੇ ਆਉਣਾ ਹੀ ਨਹੀਂ ਹੋਣਾ।
ਹੂੰ ਹੂੰ। ਸਲਾਹਾਂ ਕਰਦੀ ਹੋਣੀ, ਉਹਨੇ ਗੱਲ ਮੁੱਕਣ ਥੋੜਾ ਦੇਣੀ ਆ, ਟਿੰਡ ਚਕਾਨਾ ਪਾ ਕੇ ਰੱਖਣਾ ਵਾ।
ਨਾ ਨਾ ਮੁੱਕਣ ਨਹੀਂ ਦੇਣੀ। ਇੱਕ ਪਾਸੇ ਕਹਿੰਦੀ ਮੈਂ ਤਾਂ ਨਿਬੇੜ ਕੇ ਜਾਊਂ ਸਭ ਕੁਛ, ਹੁਣ ਹੁਣ ਨਾ ਫਿਕਰ ਕਰ ਤੂੰ ਸੰਨੀ, ਹੈਂ। ਤੇ ਹੁਣ ਅਜੇ ਤੱਕ ਆਈ ਨਹੀਂ, ਫਿਰ ਜੇ ਨਿਬੇੜਨਾ ਸੀ ਤੇ।
ਚੱਲ ਕੋਈ ਨਹੀਂ, ਫਿਕਰ ਨਾ ਕਰ, ਮੈਂ ਜਾਨੀ ਆ ਆਪਣਾ ਵੇਖ ਕੇ ਆਉਣੀ ਵੀ ਕਿੱਥੇ ਕੁ ਵੜੀ ਐ।
ਵੀ ਭੈਣ ਜੀ ਐ ਫੇਰ ਤੈਨੂੰ ਵੱਧ ਘੱਟ ਗੱਲ ਨਾ ਕਰੇ ਕੋਈ।
ਉਹ ਘਰ ਥੋੜੀ ਜਾਣਾ ਸੰਨੀ ਦੇ, ਮੈਂ ਕੰਧ ਥਾਣੀ ਵੇਖਣਾ ਵਾ।
ਹਾਂ ਚੱਲ ਧਿਆਨ ਨਾਲ ਵੇਖਿਆ, ਤੈਨੂੰ ਕੋਈ ਵੇਖ ਨਾ ਲਏ, ਕਿਸੇ ਨੇ ਕਹਿਣਾ ਝਾਤੀਆਂ ਮਾਰੀ ਜਾਂਦੀਆਂ ਵਾਂ।
ਆਹੋ, ਨਹੀਂ ਨਹੀਂ, ਮੈਂ ਵੇਖ ਕੇ ਆਉਣੀ ਆ। ਚੰਗਾ, ਆ ਗਈ ਉਹ ਮੈਂ।
ਚੱਲ ਠੀਕ ਵਾ, ਵੇਖ ਆਓ। ਮੈਂ ਤਾਂ ਕਰਵਾਈ ਆਪਣੀ, ਹੁਣ ਤੁਸੀਂ ਕਰਵਾਓ ਜਾ ਕੇ। ਉਹਨੇ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ ਵਾ। ਬੜੀ ਅੰਤਰ ਜਨਾਨੀ ਆ ਉਹ, ਬਹੁਤ ਗੰਦਾ ਸੁਭਾਅ ਇਹਦਾ ਹੈ, ਤੇ ਪੜ੍ਹੀ ਲਿਖੀ ਆ ਪਰ ਬੋਲਣ ਦੀ ਮਾਸਾ ਅਕਲ ਨਹੀਂ ਆ। ਪਤਾ ਨਹੀਂ ਕੀ ਖਾ ਕੇ ਜੰਮਿਆ ਇਹਨੂੰ ਇਹਦੀ ਮਾਂ ਨੇ।
ਸਾਹਮਣੇ ਤੇ ਕਿਤੇ ਵੀ ਨੀ ਲੱਭਦੇ, ਹਰੇ ਕਿਹੜੇ ਭੋਰੇ ਚ ਪਏ ਆ ਹੈਂ। ਨਾ ਅੰਦਰ ਕੀ ਬਣ ਡਿਆ ਹਾਲੇ ਤੱਕ ਇਹਨਾਂ ਦਾ? ਬਾਹਰ ਵੀ ਕੋਈ ਜੀ ਨੀਗਾ, ਨਾ ਸਨੀ ਦਿਖਣ ਡਿਆ ਵਾ, ਨਾ ਨਿੱਕਾ ਜਿਹਾ ਮੁੰਡਾ ਹੀ ਦਿਖਦਾ ਵਾ ਕਿਤੇ, ਤੇ ਨਾ ਹੀ ਭੂਆ ਲੱਭਣ ਡਈ ਆ। ਮੈਨੂੰ ਤੇ ਲੱਗਦਾ ਸਕੀਮਾਂ ਲਾਉਂਦੀ ਹੋਣੀ ਅੰਦਰ ਬਹਿ ਕੇ। ਏਡੀ ਵੱਧ ਵਾ ਕਿਤੇ ਵੀ ਗੱਲ ਨਹੀਂ ਕਰਨ ਵਾਲੀ। ਮੈਨੂੰ ਤਾਂ ਟਿੱਚ ਨਹੀਂ ਸਮਝਦੀ। ਮੈਂ ਵੀ ਨਾ ਇਹਦੀ ਬੇਇੱਜ਼ਤੀ ਨਾ ਨਾ ਜਿੰਨਾ ਚਿਰ ਕੀਤੀ, ਮੇਰਾ ਨਾਮ ਵੀ ਜੀਵਨ ਨਹੀਂ। ਭੂਆ ਤੇ ਤੂੰ ਮੇਰੀ ਆ ਨਾ। ਹੁਣ ਵੇਖੀ ਜਾ ਭਤੀਜੀ ਦਾ ਕਮਾਲ, ਕਿੱਦਾਂ ਅੰਦਰ ਵੜ ਕੇ ਬੈਠੀ ਆ। ਹੁਣ ਕਰ ਹਾਂ ਆਣ ਕੇ ਬਾਹਰ ਗੱਲ, ਫੇਰ ਤੈਨੂੰ ਦੱਸੂ ਪਤਾ ਹੁਣ।
ਤੂੰ ਕਿੱਥੇ ਚੱਲਿਆ ਪੁੱਤ?
ਉਹ ਮੈਂ ਇੱਥੇ ਕਿੱਥੋਂ ਆਏ ਜੇ?
ਮੈਂ ਤਾਂ ਗਿਆ ਸੀ ਭੂਆ ਨੂੰ ਛੱਡਣ ਅੱਡੇ ਤੇ।
ਛੱਡ ਆਏ ਜੇ?
ਆਹ ਛੱਡ ਆਇਆ ਵਾਂ।
ਭੂਆ ਚਲ ਵੀ ਗਈ ਆ?
ਆਹੋ ਚੱਲ ਗਈ, ਉਹਨੇ ਤੇ ਰਹਿਣਾ ਸੀ ਅੱਜ, ਤੇ ਪਿੱਛੋਂ ਫੋਨ ਆ ਗਿਆ ਉਹਨੂੰ, ਕੰਮ ਜ਼ਰੂਰੀ ਸੀ ਕੋਈ।
ਅੱਛਾ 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 ਠੀਕ ਆ।
ਆਹ
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਉਦੋਂ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਘਰ, ਮੈਂ ਸੁਣ ਡਿਆ ਹਾਂ, ਤੇ ਗੱਲ ਤੇ ਕਿਸੇ ਪਾਸੇ ਲੱਗੀ ਨੀ ਗੀ।
ਆਹੋ ਗੱਲ ਯਾਰ ਕੀ ਲੱਗਣੀ ਆ, ਤੇਰੀ ਮਾਂ ਕਿਸੇ ਪਾਸੇ ਲੱਗਣ ਦੇਵੇ ਤਾਂ ਫੇਰ ਗੱਲ ਨਿਬੜੇ ਕੋਈ।
ਉਹੀ ਤੇ ਗੱਲ ਵਾ, ਉਹੋ ਜਿਹੇ ਨਾਲ ਭੂਆ ਰਲੀ ਆ ਮਾਂ ਦੇ ਹੈਂ, ਨਾ ਉਹ ਕਿਸੇ ਪਾਸੇ ਗੱਲ ਲੱਗਣ ਦੀ ਤੇ ਨਾ ਉਧਰੋਂ ਕਿਸੇ ਪਾਸੇ ਗੱਲ ਲੱਗਦੀ ਆ।
ਆਹ ਜਿਹੜੀ ਤੇਰੀ ਭੂਆ ਨਾ ਹੈ ਤੇ ਚੰਗੀ ਆ ਉਦਾਂ, ਪਰ ਇਹ ਨਾ ਪੱਖ ਜਿਹੜਾ ਨਾ ਮੇਰਾ ਕੱਲਾ ਪੂਰਦੀ ਆ।
ਆਹੋ ਆਹੋ। ਹੂੰ।
ਹੈਂ, ਇਹਨੂੰ ਦੋਵੇਂ ਭਰਾ ਚਾਹੀਦੇ ਇੱਕ ਬਰਾਬਰ।
ਆਹੋ, ਚਾਚੇ ਦਾ ਨੀ ਕਿਤੇ ਪੱਖ ਪੂਰਦੇ ਇੱਕ ਮਿੰਟ ਵਾਸਤੇ ਵੀ।
ਮੈਂ ਇਹਨੂੰ ਤਾਂ ਨਹੀਂ ਕਹਿੰਦਾ ਕਿਉਂਕਿ ਸ਼ੁਰੂ ਤੋਂ ਮੇਰੇ ਨਾਲ ਇਹਦਾ ਬੜਾ ਲਗਾਅ ਵਾ।
ਉਹ ਤੇ ਗੱਲ ਹੈਗੀ ਆ।
ਹੈਂ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਸਮਝਾ ਦੂਗਾ ਇਹਨੂੰ।
ਹਾਂ। ਆਹੋ।
ਤੇ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ। ਚਾਚੇ ਤੇਰੇ ਬਾਰੇ ਮੈਂ ਸੋਚਿਆ ਵਾ, ਮੈਂ ਇਹਨਾਂ ਦੇ ਮੂੰਹ ਵੱਲ ਵੇਖਣ ਡਿਆ ਤੇਰੀ ਮਾਂ ਦੇ ਅਜੇ।
ਕੀ ਸੋਚਿਆ ਵਾ?
ਤੈਨੂੰ ਮੈਂ ਦੱਸਦਾ ਗੱਲ, ਜਿਹੜੇ ਆਪਣੇ ਖੇਤੀ ਦੇ ਪੈਸੇ ਨਾ, ਵਾਹੀ ਦੇ ਪੈਸੇ, ਉਹ ਵੱਖਰੇ ਅਸੀਂ ਰੱਖੇ ਆ।
ਅੱਛਾ। ਆਹੋ ਆਹੋ।
ਜਿਹੜਾ ਘਰ ਦਾ ਸਮਾਨ ਲੈਂਦੇ ਸੀ ਨਾ, ਆਪਾਂ ਉਹਦੇ ਵਿੱਚ ਲੈਂਦੇ ਰਹੇ ਆ, ਤੇ ਬਾਕੀ ਪੈਸੇ ਜਮ੍ਹਾਂ ਵਾ।
ਹਾਂ ਹਾਂ। ਅੱਛਾ। ਹੂੰ।
ਤੇ ਚਾਚੇ ਤੇਰੇ ਨੂੰ ਘਰ ਬਣਾ ਕੇ ਦੇਵਾਂਗੇ, ਆਪਣੀ ਮਾਂ ਕੋਲ ਗੱਲ ਨਾ ਕਰੀ।
ਜਮਾ ਵਾ। ਅੱਛਾ, ਉਹਦੇ ਸਾਂਭੇ ਆ ਪੈਸੇ?
ਆਹੋ ਸਾਂਭੇ ਸਾਡੇ। ਹੁਣ ਮੇਰੀ ਗੱਲ ਸੁਣ ਪੁੱਤ, ਚਾਚਾ ਤੇਰਾ ਪੂਰੀ ਮਿਹਨਤ ਕਰਦਾ ਰਿਹਾ ਵਾ।
ਹਾਂਜੀ ਹਾਂਜੀ। ਆਹੋ, ਉਹ ਤਾਂ ਗੱਲ ਹੈਗੀ ਆ।
ਹੈਂ, ਤੇ ਗੱਲ ਪਤਾ ਕੀ ਆ, ਤੇਰੀ ਮਾਂ ਜਿਹੜੀ ਘੜੀ ਮੁੜੀ ਮਰਨ ਭੱਜਦੀ ਆ, ਮੈਂ ਨਾ ਘਰ 'ਚ ਕੋਈ ਨੁਕਸਾਨ ਨਾ ਹੋ ਜੇ।
ਹੂੰ। ਹਾਂ, ਨੁਕਸਾਨ ਨਾ ਹੋ ਜਾਵੇ।
ਹੈਂ, ਤੇ ਹੌਲੀ ਹੌਲੀ ਕਿਸੇ ਤਰੀਕੇ ਨਾਲ ਨਾ ਤੇ ਚਾਚੇ ਤੇਰੇ ਦਾ ਵੀ ਘਰ ਬਣਾਵਾਂਗੇ ਨਾਲ, ਧੱਕਾ ਨਹੀਂ ਕਰਦੇ।
ਹਾਂਜੀ ਹਾਂਜੀ। ਆਹੋ, ਹੌਲੀ ਹੌਲੀ ਦਈ ਜਾਵਾਂਗੇ ਪੈਸੇ ਵੀ, ਕਰੀ ਜਾਓ ਆਪਣਾ ਕੰਮ।
ਉੱਤੇ ਜਾ ਕੇ ਰੱਬ ਨੂੰ ਜਾਨ ਦੇਣੀ ਆ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਤੇ ਕੋਈ ਗੱਲ
ਹੂੰ। ਪਰ ਇਹ ਗੱਲ ਆ ਵੀ ਇਹ ਗੱਲ ਦਾ ਮੰਮੀ ਨੂੰ ਨਾ ਕਿਤੇ ਪਤਾ ਲੱਗ ਜੇ ਪੈਸੇ ਪੂਸਿਆਂ ਦਾ।
ਤੂੰ ਨਾ ਗੱਲ ਕਰਦੀ, ਮੈਂ ਨਹੀਂ ਗੱਲ ਕਰਦਾ।
ਨਹੀਂ ਨਹੀਂ, ਮੈਂ ਤੇ ਭੁੱਲ ਭੁਲੇਖੇ ਨਹੀਂ ਕਰ ਸਕਦਾ ਗੱਲ ਇਹੋ ਜਿਹੀ।
ਇੱਕ ਗੱਲ ਹੋ ਰਹੀ ਓ, ਅਜੇ ਆਪਣਾ ਝੋਨਾ ਸਾਂਝਾ ਹਰਾ ਤੇ ਰੱਖਣਾ ਵੀ ਆਪਾਂ ਸਾਂਝਾ ਹੀ ਆ।
ਹਾਂਜੀ ਹਾਂਜੀ। ਹਾਂ, ਸਾਂਝਾ ਸਾਂਝਾ ਹੀ।
ਤੇ ਚਾਚੇ ਆਪਣੇ ਨਾਲ ਨਾ ਉੱਥੇ ਫੇਰਾ ਮਾਰਿਆ ਕਰ ਬੰਬੀ ਦੇ ਉੱਤੇ।
ਨਹੀਂ, ਮੈਂ ਜਾਂਦਾ ਹੁੰਦਾ ਹੁਣ ਤੇ, ਹੁਣ ਤੇ ਮੈਂ ਬਥੇਰੀ ਵਾਰੀ ਜਾਂਦਾ ਹੁੰਦਾ ਬੰਬੀ ਤੇ, ਕਈ ਵਾਰੀ ਜਾਈਦਾ ਵਾ।
ਆਹੋ, ਪਤਾ ਗੱਲ ਕੀ, ਮੇਰੇ ਕੋਲ ਝੱਕਦਾ ਥੋੜਾ ਜਿਹਾ।
ਹਾਂਜੀ ਹਾਂਜੀ।
ਹੈਂ, ਮੈਂ ਉਹਨੂੰ ਕਿਹੜਾ ਕੁਛ ਕਹਿਣਾ ਵਾ, ਮੈਂ ਉਹਨੂੰ ਪੜ੍ਹਨ ਪੜ੍ਹਨ ਤੋਂ ਕਹਿਣਾ ਹੁੰਦਾ ਸੀ ਉਦੋਂ ਵੀ ਪੜ੍ਹ ਲਾ ਪੜ੍ਹ ਲਾ, ਮੇਰੇ ਆਖੇ ਨਹੀਂ ਲੱਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ। ਹਾਂਜੀ
ਜੇ ਕਿਤੇ ਚਾਰ ਜਮਾਤਾਂ ਚੰਗੀਆਂ ਪੜ੍ਹਿਆ ਹੁੰਦਾ ਨਾ, ਚੰਗੇ ਨੰਬਰ ਲਏ ਹੁੰਦੇ, ਤੇ ਉਹਨੂੰ ਮੈਂ ਕਿਤੇ ਫਿੱਟ ਕਰਾ ਦੇਣਾ ਸੀ।
ਹਾਂਜੀ।
ਇਹਦੇ ਹੁਣ ਨੰਬਰ ਨਹੀਂ ਪੂਰੇ ਹੋਣ ਡੇ।
ਆਹੋ ਚਲੋ, ਆਪਣਾ ਵਾਹੀ ਵੂਹੀ ਦਾ ਕੰਮ ਬਥੇਰਾ ਕਰੀ ਜਾਂਦਾ ਚਾਚਾ, ਕੋਈ ਗੱਲ ਨਹੀਂ।
ਆਹ ਨਹੀਂ ਚਲੋ ਤੋਰਿਆ ਕੰਮ ਨਾਲ ਉਹਨੇ।
ਆਹੋ, ਬਥੇਰਾ ਕੰਮ ਆ, ਕੋਈ ਚੱਕਰ ਨਹੀਂ। ਤੇ ਚਲੋ ਜਾਓ ਤੁਸੀਂ ਤੇ ਮੈਂ ਮਾੜਾ ਜਿਹਾ ਫੇਰਾ ਮਾਰਾਂ ਵੱਡੇ ਤੱਕ।
ਚੱਲ ਮੈਂ ਤੇ ਫਿਰ ਚਾਹ ਵੀ ਨਹੀਂ ਪੀਤੀ ਤੇ।
ਜਾਓ ਜਾਓ, ਚਾਹ ਬਣਾਈ ਹੋਣੀ ਮੰਮੀ ਨੇ, ਜਾ ਕੇ ਪੀ ਲਓ।
ਡੈਡੀ ਨੇ ਕਦੀ ਆਹ ਗੱਲ ਤੇ ਦੱਸੀ ਨਹੀਂ ਸੀ ਮੈਂ ਪੈਸੇ ਜੋੜ ਕੇ ਰੱਖੇ ਆ। ਚਲ ਵਧੀਆ ਗੱਲ ਵਾ, ਹੌਲੀ ਹੌਲੀ ਕਰਕੇ ਦਿੰਦੇ ਰਵਾਂਗੇ। ਪਰ ਇੱਕ ਗੱਲ ਹੈਗੀ ਆ, ਕਦੇ ਮੰਮੀ ਨੂੰ ਨਾ ਪਤਾ ਲੱਗ ਜੇ ਇਸ ਗੱਲ ਦਾ, ਕਿਤੇ ਮੰਮੀ ਨੇ ਕਹਿਣਾ ਮੈਂ ਫੇਰ ਦਵਾਈ ਖਾ ਲਈ, ਮੈਂ ਫਾਹਾ ਲੈ ਲੈਣਾ ਵਾ। ਇਹ ਗੱਲ ਦਾ ਪਤਾ ਨਾ ਲੱਗੇ ਕਿਸੇ ਹਿਸਾਬ ਨਾਲ।
ਲੈ ਭਾਬੀ, ਮੈਂ ਤੇ ਵੇਖ ਆਈ ਆ ਕੰਧ ਤੋਂ ਸਾਰੇ ਪਾਸੇ, ਮੈਨੂੰ ਤੇ ਕੋਈ ਜੀ ਪਰਿੰਦਾ ਨਹੀਂ ਲੱਭਾ ਉੱਥੇ।
ਹਾਂ। ਹੂੰ। ਵੇਖਿਆ, ਮੈਂ ਕਿਹਾ ਸੀ ਨਾ ਵੀ ਹੈ ਨਹੀਂ ਸਾਹਮਣੇ ਕੋਈ ਵੀ। ਅੱਗੇ ਮੈਂ ਵੀ ਵੇਖਣ ਡਈ ਕੱਪੜੇ ਸੁੱਕਣੇ ਪਾਉਂਦੀ ਪਾਉਂਦੀ ਕਿ ਮੈਨੂੰ ਦਿਖੇ।
ਪਤਾ ਨਹੀਂ ਕਿਹੜੀ ਖੁੱਡ ਚ ਵੜ ਗਈ ਆ ਭੂਆ।
ਉਹ ਸੁੱਤੇ ਹੀ ਉੱਠੇ ਕਿ ਅੰਦਰ ਸੁੱਤੇ ਹੀ ਅਜੇ ਤੱਕ?
ਕੀ ਪਤਾ, ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਇਹਨਾਂ ਦੀ।
ਹਾਂ,
ਉਹ ਤੁਸੀਂ ਕਿੱਥੋਂ ਆਉਣ ਡੇ ਜੇ?
ਉਹ ਮੈਂ ਕਿੱਥੋਂ ਆਉਣਾ ਵਾ,
ਹਾਂ, ਕਿੱਥੇ ਗਏ ਇਸ ਸਿਲਸਿਲੇ ਨਾਲ ਦੱਸਿਆ ਨਾ ਹੋਰ।
ਮੈਂ ਤਾਂ ਚੱਲਿਆ ਸੀ ਭਾਲੇ ਵੱਲ, ਅੱਗੇ ਭੂਆ ਮਿਲ ਪਈ।
ਹਾਂ।
ਭੂਆ
ਹਾਂਜੀ,
ਭੂਆ
ਭੂਆ ਕਿੱਧਰ ਮਿਲ ਪਈ?
ਭੂਆ ਨੂੰ ਛੱਡ ਕੇ ਆਇਆ, ਉਹਨੇ ਜਾਣਾ ਸੀ ਪਿੰਡ, ਕੰਮ ਪਿਆ ਗਿਆ ਕੋਈ।
ਲੈ ਦੱਸ, ਕਿੱਥੇ ਗਈ ਭੂਆ?
ਆ ਵੇਖ ਲਾ,
ਆਂਦੀ ਹੁਣ ਤੁਸੀਂ ਨਾ ਕੋਈ ਲੜਾਈ ਨਾ ਕਰਿਓ ਘਰ ਵਿੱਚ, ਤੇ ਮੈਂ ਆਉਂਗੀ ਤੇ ਫਿਰ ਫੈਸਲਾ ਕਰਾ ਕੇ ਜਾਊਂਗੀ ਮੈਂ।
ਆ ਸੁਣ ਲਓ।
ਉਹ ਮੇਰੀ ਗੱਲ ਸੁਣ, ਭੂਆ ਕਿੱਥੇ ਚਲ ਗਈ ਆ?
ਭਾਜੀ ਭੂਆ ਨੂੰ ਪੈ ਗਿਆ ਕੰਮ ਕੋਈ, ਉਹ ਤੇ ਚੱਲ ਗਈ ਸੁੱਖ ਤੇ ਹੀ ਹੁਣ।
ਹੈਂ ਯਾਰ, ਗੱਲ ਤੇ ਕੋਈ ਨਿਬੜੀ ਨਹੀਂ।
ਗੱਲ ਕੀ ਨਿਬੜਨੀ ਸੀ
ਤੇ ਮੇਰੀ ਗੱਲ ਸੁਣ ਲੈ, ਜੇ ਭੂਆ ਚਲ ਗਈ ਤੇ ਯਾਰ ਅਸੀਂ ਘਰੋਂ ਵਿਹਲੇ ਆ? ਹੈਂ, ਰੋਜ਼ ਆਉਣਾ ਪੈਂਦਾ ਦੂਜੇ ਤੀਜੇ ਦਿਨ, ਉਹੋ ਜਿਹੇ ਕਾ ਵਾ।
ਤੁਸੀਂ ਹੁਣ ਨਾ ਮੇਰੇ ਦੁਆਲੇ ਨਾ ਹੋ ਜਿਓ, ਚੁੱਪ ਕਰਕੇ ਉਦਾਂ ਹੀ ਗੱਲ ਕਰੋ ਜਿਹੜੀ ਕਰਨੀ ਆ।
ਨਾ ਭਾਜੀ, ਜੇ ਤੇ ਮਾਣ ਹੋਏ ਉਹਨੂੰ ਸੱਦੀਦਾ ਵਾ, ਉਹਨੂੰ ਹੀ ਕਹੀਦਾ ਵਾ। ਮੈਂ ਹੁਣ ਮਾਣ ਨਾਲ ਤੁਹਾਨੂੰ ਫੋਨ ਕਰ ਲੈਣੀ ਆ, ਤੇ ਤੁਸੀਂ ਉਦੋਂ ਦਾ ਮੈਨੂੰ ਕਈ ਵਾਰੀ ਸੁਣਾਤਾ ਇਹ ਗੱਲ ਵੀ ਆ ਜਾਂਦੀ ਆ, ਮੂੰਹ ਚੁੱਕ ਕੇ ਆ ਜਾਂਦੀ ਆ।
ਉਹ ਤੂੰ ਵੀ ਸਿਆਣੀ ਆ, ਤੈਨੂੰ ਇਹ ਗੱਲ ਦਾ ਪਤਾ ਵਾ ਵੀ ਸਾਡਾ ਚੱਪਾ ਕਿ ਜਿੰਨਾ ਮੁੰਡਾ ਸੀ ਘਰ ਛੱਡ ਕੇ ਆਉਂਦੇ ਆ ਤੇ ਲਾਗੇ ਆਪਣੇ ਚਾਚੇ ਤਾਇਆਂ ਨੂੰ ਸਵਾਲਦਾ ਵਾ।
ਲਓ ਭਾਜੀ ਤੇ ਮੇਰੇ ਤੇ ਰਿੱਝੀ ਜਾਂਦੇ ਆ, ਪਤਾ ਨਹੀਂ ਮੈਂ ਕੀ ਮਾੜਾ ਕਰਤਾ ਵਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਨਹੀਂ, ਜਦੋਂ ਕੋਈ ਭੈਣ ਭਰਾ ਸੱਦੇ ਆਉਣਾ ਹੀ ਪੈਂਦਾ ਵਾ। ਹੁਣ ਫੈਸਲਾ ਹੀ ਨਹੀਂ ਕਰਾਉਣਾ ਤੇ ਕਿੰਨੇ ਕਰਾਉਣਾ ਵਾ?
ਮੇਰੀ ਗੱਲ ਸੁਣ, ਹੁਣ ਸਵਾਬਨ ਵਾਵਾ ਭੂਆ ਆਈ ਸੀ, ਕਿੱਡੀਆਂ ਚੰਗੀਆਂ ਗੱਲਾਂ ਕਰਦੀ ਆ ਉਹ। ਹੈਂ, ਇਹਦੀ ਮੇਰੇ ਤੋਂ ਬਿਨਾਂ ਕੰਮ ਨਾ ਕੋਈ ਕਰੇ ਉਹੋ ਜਿਹਾ।
ਆਹੋ, ਤੁਹਾਨੂੰ ਤੇ ਚੰਗੀਆਂ ਲੱਗਣੀਆਂ ਹੀ ਭੂਆ ਦੀਆਂ ਗੱਲਾਂ। ਭੂਆ ਸਾਰੇ ਸਨੀ ਦੀਆਂ ਗੱਲਾਂ ਜੋ ਕਰਦੀ ਆ, ਸਾਡੇ ਵੱਲ ਦੀ ਤਾਂ ਉਹਨੇ ਕੋਈ ਗੱਲ ਵੀ ਨਹੀਂ ਕੀਤੀ, ਸਾਡਾ ਤਾਂ ਮਾੜਾ ਹੀ ਕਹਿੰਦੀ ਆ, ਅੱਜ ਤੱਕ ਉਹਨੇ ਕੋਈ ਚੰਗਾ ਤਾਂ ਕੀਤਾ ਨਹੀਂ ਆ।
ਇਹਨੂੰ ਤੂੰ ਬਹੁਤ ਚੰਗੀ ਕਹਿਣੀ ਆ।
ਤੁਹਾਡੇ ਵਾਸਤੇ ਤੇ ਚੰਗੀ ਆ ਜਿਹੜੀ ਸਾਡੀ ਗੱਲ ਕਰਦੀ ਆ।
ਉਹ ਦੂਜੇ ਨੂੰ ਵੇਖ ਕਿੱਥੇ ਧੱਕ ਕੇ ਵਾੜਤਾ ਇਹਨੇ। ਹੈਂ, ਇਹਨੂੰ ਕੀ ਗੱਲ ਦੀ ਸ਼ਰਮ ਹੀ ਹੈ ਨਹੀਂਗੀ।
ਲੈ ਦੱਸ, ਹੱਦ ਹੀ ਹੋਈ ਆ।
ਭਾਈਆ, ਮੇਰਾ ਤਾਂ ਦਿਲ ਕਰਦਾ ਵੀ ਇਹਨੂੰ ਖਿੱਚ ਕੇ ਘਰੋਂ ਕੱਢਦਾ, ਸਾਰੇ ਫੈਸਲੇ ਆਪਣੇ ਆਪ ਹੋ ਜਾਣੇ ਹੋ, ਸਾਰੇ ਵਪਾਰੀ ਜਿਹੜੇ ਹੋਈ ਹੋ।
ਉਹ ਭਰਾਵਾ ਮੇਰੀ ਗੱਲ ਸੁਣ ਲੈ, ਜਿਹਨੂੰ ਮਰਜ਼ੀ ਘਰੋਂ ਕੱਢ ਤੇ ਅਸੀਂ ਨਹੀਂ ਹੁਣ ਆਉਣਾ ਤੇ ਦੱਸਾਂ ਗੱਲ। ਚੌਥੇ ਦਿਨ ਯਾਰ ਤੁਸੀਂ ਚੁੱਕ ਕੇ ਫੋਨ ਕਰ ਦਿੰਦੇ ਜੇ, ਨਾ ਤੁਹਾਡੀ ਕੋਈ ਗੱਲ ਨਿਬੜਦੀ ਨਾ ਨਿਬੜਦੀ।
ਵੇ ਵੀਰ, ਮੇਰੀ ਗੱਲ ਸੁਣ,
ਹੈ
ਮੇਰੀ ਗੱਲ ਸੁਣ ਤੂੰ ਧਿਆਨ ਨਾਲ। ਸਿਆਣਾ ਬਿਆਣਾ ਹੋਇਆ ਵਾ, ਜਵਾਨ ਤੇਰਾ ਪੁੱਤ ਹੋਇਆ, ਅੱਜ ਵਿਆਹ ਤੇ ਨਹੁੰ ਤੇਰੇ ਘਰ ਆਉਂਦੀ ਆ। ਸੋਹਣੀਆਂ ਗੱਲਾਂ ਕਰਦਾ ਵਾ ਤੂੰ, ਹੈ? ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਕੀ ਕਰਾਂ ਭੈਣੇ, ਸਿਆਪੇ ਸਾਰੇ ਇਹਦੇ ਹੀ ਹੋ।
ਨਾ ਨਾ, ਇਹਨੇ ਤੇ ਨਾ ਲੋਕਾਂ ਦੇ ਘਰ ਵਸਾਉਂਦੇ ਨੇ, ਆਪਣਾ ਘਰ ਉਜਾੜਨਾ ਵਾ। ਔਰ ਜਿੰਨੇ ਚਿਰ ਮੈਂ ਇੱਥੇ ਬੈਠੀ ਆ ਨਾ ਤੇ ਸਭ ਕੁਝ ਬਚਿਆ ਵਾ। ਅੱਜ ਘਰੋਂ ਮੈਂ ਗੇਟੋਂ ਬਾਹਰ ਪੈਰ ਰੱਖਾਂ ਨਾ ਤੇ ਤੇਰੇ ਘਰ ਲੋਕਾਂ ਚੁੰਮਚਾ ਨਹੀਂ ਛੱਡਣਾ। ਗੱਲਾਂ ਕਰਦਾ ਫਿਰਨਾ ਤੂੰ ਭਰਾ ਭਰਾ ਲਈ ਫਿਰਨਾ, ਸ਼ਰੀਕ ਸ਼ਰੀਕ ਹੀ ਹੁੰਦਾ ਵਾ।
ਉਹ ਮੇਰੀ ਗੱਲ ਸੁਣੋ, ਆਹ ਨਾ ਫਾਲਤੂ ਦੀਆਂ ਗੱਲਾਂ ਗੱਲਾਂ ਕਰੋ ਬੰਦ। ਤੇ ਭਾ ਸਾਨੂੰ ਵੀ ਦੋ ਛੁੱਟੀਆਂ, ਅਸੀਂ ਵੀ ਜਾਈਏ।
ਭਾਈਆ ਮੈਨੂੰ ਤਾਂ ਆਪ ਸ਼ਰਮ ਆਉਂਦੀ ਆ, ਆਂਢ ਗੁਆਂਢ ਰੋਜ਼ ਵੇਂਦੇ ਆ ਵੀ ਇਹਨਾਂ ਘਰ ਰੋਜ਼ ਪੰਚਾਇਤ ਇਕੱਠੀ ਹੋਈ ਹੁੰਦੀ ਆ।
ਤੇ ਮੇਰੀ ਇੱਕ ਗੱਲ ਹੋਰ ਸੁਣ ਲਾ, ਜੇ ਤੁਸੀਂ ਦੋਵਾਂ ਭਰਾਵਾਂ ਨੇ ਆਪਣਾ ਘਰ ਵਸਾਉਣਾ ਵਾ ਨਾ, ਤੇ ਇਹਨੂੰ ਫੋਨ ਨਾ ਕਰਿਆ ਕਰੋ, ਤੁਹਾਨੂੰ ਦੱਸਾਂ ਗੱਲ।
ਦੱਸ।
ਨਹੀਂ ਭਾਈਆ, ਭੈਣ ਨਹੀਂ ਕਿ ਮੇਰੀ ਮਾੜੀ, ਕੋਈ ਗੱਲ ਨਹੀਂ, ਇਹਨੂੰ ਮੈਂ ਸਮਝਾ ਲਊ।
ਤੇ ਮੈਂ ਮਾੜਾ ਵਾਂ?
ਨਾ ਨਾ ਤੈਨੂੰ ਕਿਹਨੇ ਮਾੜਾ ਕਿਹਾ ਯਾਰ,
ਤੂੰ ਤੇ ਯਾਰ ਮੂੰਹ ਤੇ ਬਹਿ ਕੇ ਕਰੀ ਜਾਣ ਡਿਆ ਵਾ, ਭੈਣ ਮੇਰੀ ਚੰਗੀ ਆ।
ਭਾਜੀ ਤੁਸੀਂ ਤੇ ਐਵੇਂ ਗੁੱਸਾ ਕਰੀ ਜਾਂਦੇ, ਤੁਸੀਂ ਸਾਡੀ ਲੜਾਈ ਹਟਾਉਂਦੇ ਹੁੰਦਾ ਲੱਗਦਾ ਆਪਣੇ ਘਰ ਪਾ ਲੈਣੀ ਆ।
ਤੁਹਾਨੂੰ ਮੈਂ ਦੋਵਾਂ ਨੂੰ ਮਾੜਾ ਨਹੀਂ ਕਿਹਾ।
ਮੇਰੇ ਹਿਸਾਬ ਨਾਲ ਨਾ ਤੁਹਾਡਾ ਕਪੱਤ ਨਹੀਂਗਾ ਮੁੱਕਣਾ।
ਜੇ ਮਕਾਓਗੇ ਤਾਂ ਨਿਬੜ ਜੂਗਾ, ਐਦਾਂ ਨਹੀਂ ਨਿਬੜਦਾ। ਕੋਈ ਗੱਲ ਨੀ, ਹੌਸਲਾ ਰੱਖੋ ਥੋੜਾ ਜਿਹਾ।
ਨਹੀਂ ਤੇ ਭਾਬੀ ਹੁਣ ਉਹ ਫੱਫੇ ਕੁੱਟਣੀ ਭੂਆ ਜਿਹੜੀ ਉਹ ਕਹਿ ਗਈ ਆ ਵੀ ਹੁਣ ਮੇਰੇ ਆਉਣ ਤੱਕ ਫੈਸਲਾ ਡੱਕੋ, ਮੈਂ ਆਉਂਗੀ ਤੇ ਫੈਸਲਾ ਕਰੂੰਗੀ। ਹੱਦ ਹੋਈ ਉਹਦੇ ਵਾਲੀ, ਚੁੱਕਦੀ ਆ ਝੋਲਾ ਤੇ ਤੁਰ ਪੈਂਦੀ ਆ।
ਉਹ ਮੇਰੀ ਗੱਲ ਸੁਣ ਲਾ, ਉਹ ਚੰਗੀ ਗੱਲ ਕਹਿ ਗਈ ਆ, ਇਹਨਾਂ ਦਾ ਸਾਲ ਛੇ ਮਹੀਨੇ ਨਿਕਲ ਜਾਣਗੇ, ਠੀਕ ਨਹੀਂ?
ਐਂ ਠੇਕਾ ਲਿਆ ਉਹਦਾ ਹੁਣ।
ਚੀਜ਼ਾਂ ਲਿਆਉਣੀਆਂ ਮੁੱਲ ਕਿਤੇ ਐਵੇਂ ਪਈਆਂ ਵਾ, ਲੱਖਾਂ ਰੁਪਈਆਂ ਦੇ ਕੰਮ ਵਾ।
ਭੈਣੇ ਭੂਆ ਸਿਆਣੀ ਆ, ਤੈਨੂੰ ਪਤਾ ਹੀ ਆ।
ਆਹੋ,
ਹਾਂ
ਜੇ ਭੂਆ ਸਿਆਣੀ ਆ ਨਾ ਤੇ ਆ ਜੋੜੇ ਹੱਥ, ਭੂਆ ਨੂੰ ਸੱਦ ਲਿਆ ਕਰੋ। ਭੂਆ ਸਿਆਣੀ, ਭੂਆ ਸਿਆਣੀ ਆ।
ਭੈਣ ਜੀ ਏਦਾਂ ਨਾ ਕਰ, ਏਦਾਂ ਨਾ ਕਰ ਭੈਣ ਜੀ, ਮੈਂ ਤੇ ਤੇਰੇ ਸਿਰ ਤੇ ਉੱਡੀ ਫਿਰਦੀ ਆ, ਹੈ ਤੇਰਾ ਤਾਂ ਮੈਨੂੰ ਇੱਕ ਆਸਰਾ ਵਾ, ਹੋਰ ਤਾਂ ਸਾਰੇ ਮੇਰੇ ਸਿਰ ਦੇ ਵਾਲਾਂ ਨੂੰ ਹੀ ਪੈਂਦੇ ਆ।
ਮੇਰਾ ਤਾਂ ਯਾਰ ਤੁਸੀਂ ਦਿਮਾਗ ਖਰਾਬ ਕਰਤਾ ਹੀ ਉਹ, ਹੁਣ ਮੈਂ ਕਿਹਨੂੰ ਕਿਹਨੂੰ ਸ- ਸਮਝਾਵਾਂ ਦੱਸ।
ਇਹਦੇ ਸਿਰ ਤੇ ਰਹੀ ਨਾ ਤੇ ਤੇਰੀ ਵੀ ਇੱਥੋਂ ਘਰੋਂ ਛੁੱਟੀ ਹੋਈ ਨਹੀਂ, ਤੈਨੂੰ ਦੱਸਾਂ ਗੱਲ।
ਕੋਈ ਗੱਲ ਨਹੀਂ, ਵੇਖੀ ਜਾਊਗੀ।
ਲੈ ਦੱਸ, ਆ ਵੇਖ ਲਾ, ਮੂੰਹ ਤੇ ਬਹਿ ਕੇ ਬੇਇੱਜ਼ਤੀ ਕਰੀ ਜਾਂਦਾ ਬੰਦਾ ਇਹ।
ਵੇਖੀ ਜਾਊਗੀ ਇੱਥੇ, ਬੜੀ ਸਿਆਣੀ ਸਮਝੀ ਆ।
ਆਹੋ ਸਿਆਣੀ ਮੇਰੇ ਵਾਸਤੇ ਤੇ।
ਚੁੱਕ ਕੇ ਚੌਥੇ ਦਿਨ ਫੋਨ ਕਰ ਦਿੰਦੀ ਆ, ਕਦੀ ਕੋ ਹੋ ਗਿਆ, ਕਦੀ ਕੋ ਹੋ ਗਿਆ। ਤੁਸੀਂ ਜਾਂ ਤਾਂ ਮੇਰਾ ਤੁਸੀਂ ਜਾਂ ਤਾਂ ਮੇਰਾ ਘਰ ਹੀ ਪੁੱਟ ਛੱਡਣਾ ਵਾ।
ਮੈਨੂੰ ਤਾਂ ਦੁੱਖ ਵਾ।
ਭਾਜੀ ਐਵੇਂ ਨਾ ਤੱਤੇ ਹੋਈ ਜਾਓ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਮੇਰੀ ਗੱਲ ਸੁਣ, ਚੱਲ ਉੱਠ ਤਾਂ ਆਪਾਂ ਚੱਲੀਏ।
ਲੈ ਕਿੱਥੇ ਚੱਲੀਏ, ਰੋਟੀ ਬਣ ਡਈ ਆ, ਰੋਟੀ ਖਾ ਕੇ ਜਾਣਾ, ਏਦਾਂ ਥੋੜੀ ਜਾਣ ਦੇਣਾ ਮੈਂ।
ਇਹ ਚਲਾਕੋ ਦੇ ਮਗਰ ਨਾ ਲੱਗੀ। ਉਹ ਗੁਰਜਿੰਦਰ, ਇਹਦਾ ਦਿਮਾਗ ਖਰਾਬ ਆ, ਤੂੰ ਗੱਲ ਸੁਣ ਯਾਰ ਇੱਧਰ।
ਆ ਵੇਖ ਲਾ, ਹੈ ਹੱਦ ਹੋਈ ਇਹਨਾਂ ਵਾਲੀ, ਗੱਲ ਮੁੱਕਣ ਦੇਣੀ ਨਹੀਂ ਕਿਸੇ ਪਾਸੇ।
ਹੱਦ ਹੀ ਹੋ ਗਈ ਆ ਤੇ ਉਹੀ ਤੇ।
ਹੁਣ ਮੇਰੇ ਸਿਰ 'ਚ ਸਵਾਹ ਪਾਈ ਜਾਂਦੇ ਰਲ ਮਿਲ ਕੇ।
ਚੱਲ ਕੋਈ ਗੱਲ ਨਹੀਂ ਆ, ਆ ਵੇਖ ਲੈ ਭੈਣ ਜੀ ਰੋਟੀ ਬਣ ਡਈ ਆ ਤੇ ਭਾਈਆ ਕਾਹਲਾ ਪੈ ਗਿਆ ਵਾ, ਹੁਣ ਰੋਟੀ ਖਾਧੇ ਤੋਂ ਬਿਨਾਂ ਮੈਂ ਨਹੀਂ ਜਾਣ ਦੇਣਾ।
ਮੈਂ ਤਾਂ ਰੋਟੀ ਖਾ ਕੇ ਜਾਊਂਗੀ, ਕਰਨ ਦੇ ਨੂੰ ਜੋ ਕਰਦਾ ਵਾ।
ਆਹੋ ਆ ਬਣ ਚੱਲੀ ਸਬਜ਼ੀ ਬਸ, ਕੋਈ ਗੱਲ ਨਹੀਂ, ਤੁਸੀਂ ਬਹੋ, ਮੈਂ ਵੇਖਾਂ ਜਾ ਕੇ ਦਾਲ ਸਬਜ਼ੀ।
ਆਹ ਇਹ ਤੇ ਵਿਹਲਾ ਵਾ। ਜਾਓ ਜਾਓ।
ਉਹ ਮੇਰੀ ਗੱਲ ਸੁਣ, ਜਨਾਨੀਆਂ ਦਾ ਹੋ ਗਿਆ ਦਿਮਾਗ ਖਰਾਬ, ਠੀਕ ਨਹੀਂ? ਤੇ ਤੂੰ ਸਿਆਣਾ, ਤੂੰ ਸਿਆਣਾ ਬਣ ਹੁਣ।
ਭਾਈਆ ਮੈਂ ਸਾਰਾ ਸੋਚਿਆ ਵਾ, ਤੈਨੂੰ ਪਤਾ ਹੀ ਹੈ ਪ੍ਰਭ ਦਾ, ਪਹਿਲਾਂ ਵੀ ਨਾ ਇੱਕ ਸਾਲ ਪਹਿਲਾਂ ਇਹਨੇ ਕੀ ਪੌੜਾ ਪਾਇਆ ਸੀ ਤੇ ਮੇਰੀ ਨੌਕਰੀ ਮਤਲਬ ਟੁੱਟੀ ਟੁੱਟੀ ਦੀ ਬਚੀ ਉਦੋਂ, ਤੇ ਮੈਂ ਨਾ ਫੇਰ ਨਾ ਕੋਈ ਪੌੜਾ ਪਵੇ।
ਓਏ ਆਹੋ ਮੈਨੂੰ ਸਾਰਾ ਪਤਾ ਯਾਰ, ਗੱਲ ਬੜੀ ਮਾੜੀ ਆ।
ਨਾਲੇ ਮੁੰਡਾ ਹੋਇਆ ਜਵਾਨ, ਇਹ ਤੇ ਹੱਥ ਚੁੱਕਦਾ ਚੰਗਾ ਨਹੀਂ ਲੱਗਦਾ ਮੈਂ, ਇਹ ਤੇ ਬਸ ਹਜ਼ਾਰ ਦਾ ਮਿੰਟਾਂ 'ਚ ਇਹਨੂੰ।
ਹਾਂ ਹਾਂ ਗੱਲ ਤੇ ਤੇਰੀ ਸਹੀ ਆ, ਮੇਰੀ ਸੁਣ ਲੈ ਗੱਲ। ਪਿਓ ਤੁਹਾਡਾ ਸਿਰ ਤੇ ਨਹੀਂ, ਮਾਂ ਤੁਹਾਡੀ ਸਿਰ ਤੇ ਨਹੀਂ, ਠੀਕ ਆ? ਤੁਸੀਂ ਦੋਵੇਂ ਭਰਾ ਜੇ ਤੇ ਤੁਹਾਨੂੰ ਅਜੇ ਬਹੁਤੇ ਨਹੀਂ ਨਾ, ਤੇ ਕੋਈ ਪੰਜ ਸੱਤ ਸਾਲ ਹੋਰ ਕੱਢਣੇ ਚਾਹੀਦੇ ਸੀ, ਠੀਕ ਨਹੀਂ?
ਮੈਂ ਤੇ ਭਾਜੀ ਬੜੀ ਮਤਲਬ ਵੱਡੀ ਗੇਮ ਸੋਚੀ ਸੀ, ਪਰ ਇਹ ਜਨਾਨੀ ਨੇ ਨਾ ਸਾਰਾ ਕੰਮ ਖਰਾਬ ਕਰ ਦਿੱਤਾ। ਤੇ ਕੋਈ ਗੱਲ ਨਹੀਂ, ਮੈਂ ਆਪਣੇ ਭਰਾ ਨਾਲ ਧੱਕਾ ਨਹੀਂ ਕਰਦਾ, ਮੈਂ ਤਾਂ ਰੱਬ ਨੂੰ ਜਾ ਕੇ ਜਾਣ ਦੇਣੀ ਆ।
ਉਹ ਜਾਨ ਤੇ ਦੇਣੀ ਆ ਨਾ, ਪਰ ਉਹ ਵੇਖੀ ਜਿਹੜੇ ਹਾਲ 'ਚ ਉਹ ਰਹਿਣ ਡਿਆ ਵਾ ਨਾ, ਉਹ ਤੇ ਵਿਚਾਰਾ ਹੁਣ ਚਲੋ ਹੈਗਾ ਭਲਾ ਮਾਨਸ, ਕੋਈ ਗੱਲ ਨਹੀਂ ਕਰਦਾ, ਠੀਕ ਨਹੀਂ? ਤੇ ਬਾਕੀ ਗੱਲ ਇੱਕ ਹੋਰ ਹੀ ਓ, ਜਿਹੜਾ ਸੰਦ ਸਮਾਨ ਆ ਨਾ, ਇਹ ਇਕੱਠੇ ਰਹਿਣ ਦੇ, ਇਹਨਾਂ ਦਾ ਹੋ ਗਿਆ ਜਨਾਨੀਆਂ ਦਾ ਦਿਮਾਗ ਖਰਾਬ।
ਭਾਈ ਮੇਰੀ ਗੱਲ ਕੋਈ ਗੱਲ ਨਹੀਂ ਭਾਈਆ, ਫਿਕਰ ਨਾ ਕਰ, ਤੈਨੂੰ ਕਹਿਣ ਦੀ ਲੋੜ ਨਹੀਂ ਗੀ।
ਠੀਕ ਨੀ?
ਸੈਰਸ ਨੂੰ ਮੈਂ ਕਹਿ ਦਿੱਤਾ ਵਾ, ਉਹਨੂੰ ਮੈਂ ਸਾਰੀ ਗੱਲ ਸਮਝਾਈ ਆ ਕਿ ਚਾਚੇ ਆਪਣੇ ਨੂੰ ਆਪ ਜਾ ਕੇ ਨਾ ਉਹਦੇ ਘਰ ਚੀਜ਼ ਦੇ ਕੇ ਆਉਣੀ ਆ।
ਆਹੋ। ਉਹ ਯਾਰ ਉਹੋ ਤੇ ਗੱਲ ਵਾ, ਤੁਹਾਡਾ ਤੇ ਆ ਜਾ ਕੇ ਤੈਨੂੰ ਸਹਾਰਾ ਵਾ।
ਆਹ ਦੋ ਦਸ ਮਿੰਟ ਰੌਲਾ ਪਾ ਲੂਗੀ ਨਾ, ਹੋਰ ਕੀ ਕਰੂਗੀ ਇਹ?
ਉਹ ਯਾਰ ਕੁੱਖ ਨਹੀਂ ਹੁੰਦਾ, ਰੌਲੇ ਦੀ ਕਿਹੜੀ ਗੱਲ, ਜਨਾਨੀਆਂ ਦੇ ਕਿੰਨਾ ਤੇ ਕਿਹੜੇ ਸਿੰਘ ਬਾਹ ਚੱਲੇ ਆ, ਠੀਕ ਨੀ?
ਆਹੋ, ਤੇ ਅੱਜ ਭੂਆ ਰਹਿ ਪੈਂਦੀ ਨਾ ਤੇ ਕੰਮ ਨਿਬੜ ਜਾਣਾ ਸੀ ਉਹਦਾ ਸਾਰਾ।
ਉਹ ਯਾਰ ਉਹਨੂੰ ਵੀ ਬੜਾ ਜ਼ੋਰ ਰਹਿੰਦਾ ਵਾ ਮਗਰੋਂ, ਕਦੀ ਕੋਈ ਰਿਸ਼ਤੇਦਾਰ ਫੋਨ ਕਰ ਦਿੰਦਾ, ਸਿਆਣੀ ਆ ਨਾ, ਵੀਹ ਥਾਈਂ ਉਹਦੀ ਲੋੜਾਂ ਵਾ ਜੇ।
ਆਹ ਮਹੀਨਾ ਕੁ ਰਹਿਣਾ ਉਹਨੇ ਤੇ ਫਿਰ ਚੱਲ ਜਾਣਾ ਮੁੰਡਿਆਂ ਕੋਲ ਨੇ।
ਉਹੋ ਤੇ ਗੱਲ ਵਾ। ਉਹ ਮੰਮੀ ਬਹੁਤੇ ਤਾਂ ਨਹੀਂ ਭੂਆ ਨੂੰ ਕਿਹਾ, ਮੈਂ ਕਿਹਾ ਉਹਨਾਂ ਕਹਿਣਾ ਵੀ ਲੈ ਵੀ ਫਲਾਣਾ ਪ੍ਰਾਹੁਣਾ ਜ਼ਿਆਦਾ ਬੋਲਦਾ ਸੀ ਉਹਦੇ ਹੈ। ਮੈਂ ਤੇ ਉਹਦੇ ਸਿਰ ਤੇ ਗੱਲ ਸੁੱਟਤੀ ਸਾਰੀ। ਮੈਂ ਕਿਹਾ ਭੂਆ ਦੋ ਜੋ ਕਰਾ ਦੇਗੀ, ਮੈਂ ਕਿਹਾ ਮਨਜ਼ੂਰ ਹੀ ਮਨਜ਼ੂਰ ਵਾ।
ਭਾਈਆ ਮੈਨੂੰ ਪਤਾ ਤੂੰ ਸੱਚੀ ਗੱਲ ਕਰਦਾ ਵਾ, ਤੇ ਸੱਚੀ ਗੱਲ ਲੱਗਦੀ ਹੁੰਦੀ ਕੌੜੀ ਸਾਰਿਆਂ ਨੂੰ। ਭੂਆ ਦੀ ਗੱਲ ਉਹਨੂੰ ਚੁੱਭਦੀ, ਤੇਰੀ ਵੀ ਗੱਲ ਚੁੱਭਦੀ ਆ, ਮੈਂ ਨਹੀਂ ਜਾਣਦਾ ਉਹਨੂੰ।
ਉਹੋ ਤੇ ਗੱਲ ਵਾ।
ਤੇ
ਇੱਕ ਆ ਭੈਣ ਤੇਰੀ ਉਹ ਚੁੱਪ ਕਰਕੇ ਨਾ ਜੇ ਆਪਣੇ ਘਰ ਵਸਾਉਣੇ ਆ ਤੁਸੀਂ ਦੋਵਾਂ ਭਰਾਵਾਂ ਤੇ ਇਹਨੂੰ ਫੋਨ ਨਾ ਕਰਿਆ ਕਰੋ।
ਭਾਈਆ ਇੱਕ ਇੱਕ ਮੇਰੀ ਭੈਣ ਵਾ, ਮੈਂ ਨਾ ਵੀ ਰਿਸ਼ਤਾ ਬਚਿਆ ਰਵੇ। ਜੇ ਕਿਤੇ ਮਾੜੀ ਮੋਟੀ ਗੱਲ ਕਰਤੀ ਨਾ, ਇਹਨੇ ਮੂੰਹ ਵੱਟ ਕੇ ਬਹਿ ਜਾਣਾ ਈ।
ਉਹ ਯਾਰ ਇਹੋ ਜਿਹੇ ਰਿਸ਼ਤੇ ਬਚਾਏ ਨੂੰ ਕੀ ਕਰਨਾ ਜੇ ਤੁਹਾਡਾ ਇੱਥੇ ਕਰਤਾ ਇਹਨੇ ਤੇ, ਠੀਕ ਨੀ? ਇਹ ਤੂੰ ਤੇ ਆਂਢ ਗੁਆਂਢ ਨੀ ਕਿਸੇ ਨੂੰ ਰਹਿਣ ਦਿੰਦੀ।
ਨਹੀਂ ਨਹੀਂ, ਮੈਂ ਭੈਣ ਨੂੰ ਕੀ ਕਹਿਣਾ ਵਾ, ਮੈਂ ਪ੍ਰਭ ਨੂੰ ਸੂਤਰ ਕਰੂੰਗਾ, ਉਹਦੇ ਬਿਨਾਂ ਗੱਲ ਨਹੀਂ ਬਣਨੀ।
ਉਹ ਭਰਾ ਤੁਹਾਡੇ ਤੁਹਾਡੇ ਘਰ ਦਾ ਮਸਲਾ ਵਾ, ਜਿਸ ਤਰ੍ਹਾਂ ਮਰਜ਼ੀ ਕਰ ਲਓ। ਮੇਰਾ ਇਹ ਫਰਜ਼ੀ ਸਮਝਾਉਣ ਦਾ ਵੀ ਇਹਦੇ ਨਾ ਕੋਈ ਦੋ ਚਾਰ ਸਾਲ ਕੱਢ ਲਓ, ਸਾਰਿਆਂ ਦੇ ਸੰਦ ਤੇ ਇਹਦੇ ਵਿਚਾਰੇ ਦੇ ਬਣ ਜਾਣਗੇ ਕੋਈ ਕੋਠੇ ਮਠੜੇ ਮਾੜੇ ਬਦਲੇ।
ਆਹ ਠੀਕ ਆ, ਉਹਦਾ ਮੁੰਡਾ ਜਵਾਨ ਹੋਣ ਡਿਆ ਨੇ, ਪੜ੍ਹਾਈ ਦੇ ਖਰਚੇ ਬੜੇ ਹੋਣਾ।
ਆਹੋ ਉਹ ਤੇ ਗੱਲ ਵਾ, ਜੇ ਦਿੱਕਾ ਵਾ ਜੇ ਤੇ ਖਰਚਾ ਕੋਈ ਨਹੀਂਗਾ ਹੈਂ,
ਚੱਲ ਕੋਈ ਗੱਲ ਨਹੀਂ ਭਾਈਆ, ਮੈਂ ਨਾ ਨਿਰਾਸ਼ ਨਹੀਂ ਕਰਦਾ ਤੈਨੂੰ, ਫਿਕਰ ਨਾ ਕਰ ਚੰਗਾ ਤੂੰ।
ਤੇ ਤਾਂ ਆਖਣਾ ਵੀ ਇਹਦੇ ਮਗਰ ਨਾ ਮੈਂ ਕਿਹਾ ਲੱਗੋ।
ਨਹੀਂ ਨਹੀਂ ਕੋਈ ਗੱਲ ਨਹੀਂ, ਚੱਲ ਰੋਟੀ ਖਾ ਕੇ ਜਾਣਾ ਹੁਣ ਚੰਗਾ ਤੂੰ, ਏਦਾਂ ਨਹੀਂ ਜਾਣਾ।
ਆਹੋ ਆਪਣਾ ਘਰ ਨਾ ਗਰਕਾ ਕੋਈ ਨੀ, ਮੈਂ ਰੋਟੀ ਖਾ ਲੈਣਾ ਯਾਰ ਤੇਰੇ ਕਹਿਣ ਤੇ।
ਹਾਂ ਤੂੰ ਆ ਘਰ।
ਗੁਸ਼ਰਨ, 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 ਕੀ ਹੋ ਗਿਆ? ਤੁਸੀਂ ਕਿਹੜੀ ਸੋਚੀ ਪੈ ਗਏ ਜੇ?
ਕੁਛ ਨਹੀਂ ਯਾਰ।
ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ, ਤੁਸੀਂ ਕੀ ਕਰਨ ਡੇ ਸੀ?
ਹੁਣੇ ਆਈ ਤੂੰ?
ਹਾਂ, ਕੀ ਹੋਇਆ? ਕੀ ਸੋਚਣ ਡੇ ਸੀ?
ਕੁਛ ਨਹੀਂ ਯਾਰ, ਸੋਚਣਾ ਸੱਚਣਾ ਕੀ ਆ, ਬਸ ਇਦਾਂ ਹੀ ਘਰ ਬਾਰੇ ਹੀ ਸੋਚਣ ਡਿਆ ਵੀ ਸਾਡੇ ਘਰ ਦਾ ਕਿੱਧਰ ਦਾ ਕਿੱਧਰ ਚਲ ਗਿਆ।
ਨਹੀਂ, ਕੁਝ ਤੇ ਸੋਚਣ ਡੇ ਸੀ।
ਅਜੇ ਮੈਂ ਕਿੰਨੀ ਕੋਸ਼ਿਸ਼ ਕੀਤੀ ਆਪਣਾ ਬਦਲਣ ਦੀ ਹਨਾ, ਵੀ ਸਾਡਾ ਘਰ ਚਲੋ ਸਹੀ ਰਵੇ, ਲੋਕਾਂ ਦੀ ਨਜ਼ਰਾਂ 'ਚ ਨਾ ਆਵੇ, ਤੇ ਪਰ ਵੇਖ ਲਾ।
ਸਹੀ ਗੱਲ ਹੈ ਇਹ ਤੇ ਗੱਲ। ਪਰ ਘਰ ਦੇ ਇਹ ਗੱਲ ਨਹੀਂ ਨਾ ਸੋਚਦੇ ਹੈਗੇ। ਉਹ ਸੋਚਣ ਤੇ ਫੇਰ ਹੀ ਆ ਨਾ, ਇਕੱਲੇ ਸਾਡੇ ਸੋਚਣ ਨਾਲ ਥੋੜੀ ਕੁਛ ਹੋ ਜਾਣਾ।
ਘਰ ਦੇ ਯਾਰ ਮੈਂ ਸੋਚਦਾ ਇਕੱਲੀ ਭਾਬੀ ਗਲਤ ਆ, ਹੈਂ ਠੀਕ ਆ, ਤੇ ਭਰਾ ਸਾਡਾ ਜਿਹੜਾ ਮੇਰਾ ਵਾ ਉਹ ਸਮਝਾ ਨਹੀਂ ਸਕਦਾ ਭਾਬੀ ਨੂੰ, ਏਡੀ ਗੱਲ ਹੋ ਗਈ ਭਲਾ।
ਮੇਰੀ ਗੱਲ ਸੁਣੋ, ਆਪਣੇ ਘਰ ਨੂੰ ਤੇ ਸਾਰੇ ਸਿਆਣੇ ਆ। ਮੈਂ ਤੇ ਤੁਹਾਨੂੰ ਬਥੇਰਾ ਸਮਝਾਉਂਦੀ ਰਹੀ, ਪਰ ਤੁਸੀਂ ਮੇਰੀ ਗੱਲ ਸਮਝਦੇ ਨਹੀਂ।
ਉਹ ਯਾਰ ਦਲਜੀਤ, ਮੈਂ ਪਤਾ ਕੀ ਸੋਚਦਾ ਸੀ ਵੀ ਚੱਲ ਕੋਈ ਗੱਲ ਨਹੀਂ ਆ, ਇੱਥੇ ਕੱਢ ਲੈਂਦੇ ਥੋੜ੍ਹਾ ਟਾਈਮ ਹਨਾ, ਤੇ ਕੋਈ ਚੱਕਰ ਨਹੀਂ ਆ। ਤੇ ਪਰ ਮੇਰਾ ਵੇਖ ਹੁਣ ਨਿਆਣਾ ਵਾ, ਠੀਕ ਆ, ਇਹ ਵੱਡਾ ਹੋਣ ਡਿਆ।
ਮੈਂ ਤੇ ਤੁਹਾਨੂੰ ਬਥੇਰਾ ਸਮਝਾਇਆ ਵੀ ਇਹ ਵੱਡਾ ਹੋਣ ਡਿਆ, ਕੁਝ ਸੋਚ ਲਓ, ਪਰ ਤੁਸੀਂ ਮੇਰੀ ਗੱਲ ਸੁਣਦੇ ਹੀ ਨਹੀਂ।
ਯਾਰ ਸੋਚਾਂ ਤੇ ਸੋਚਾਂ ਕੀ ਮੈਂ, ਮੇਰੇ ਕੋਲ ਲਿਆਕਤ ਇੰਨੀ ਹੈ ਨਹੀਂ ਨਾ ਜੇ।
ਮੈਂ ਤੇ ਕਹਿੰਦੀ ਸ਼ੁਕਰ ਕਰੋ ਭੂਆ ਜੀ ਆ ਗਏ ਸੀ, ਉਹਨਾਂ ਨੇ ਮਾੜੀ ਮੋਟੀ ਸਾਡੀ ਗੱਲ ਕਰਤੀ, ਨਹੀਂ ਤੇ ਸਾਡੀ ਗੱਲ ਤੁਸੀਂ ਤੇ ਕੁਛ ਬੋਲੇ ਹੀ ਨਹੀਂ ਕੱਲ।
ਭੂਆ ਵਿਚਾਰੀ ਤੇ ਹੁਣ ਬਥੇਰਾ ਕਰਨ ਡਈ ਮੇਰੇ ਵਾਸਤੇ, ਠੀਕ ਆ, ਪਰ ਅਕਸਰ ਨੂੰ ਉਹਨੇ ਵੀ ਤੇ ਇੱਕ ਦਿਨ ਜਾਣਾ ਹੀ ਆ ਬਾਹਰ, ਉਹਨੇ ਕਿੰਨਾ ਚਿਰ ਇੱਥੇ ਰਹਿਣਾ ਮੈਨੂੰ ਦੱਸ।
ਪਰ ਫਰਜ਼ ਤੁਹਾਡਾ ਵੀ ਹੈਗਾ ਨਾ।
ਘੱਟੋ ਘੱਟ
ਪਰ ਆਪਣੀ ਗੱਲ ਤੇ ਤੁਹਾਨੂੰ ਆਪ ਹੀ ਕਰਨੀ ਪੈਣੀ ਆ ਨਾ, ਕਿਸੇ ਨੇ ਥੋੜੀ ਕਰਨੀ ਆ।
ਯਾਰ ਗੱਲ ਮੈਂ ਹੁਣ ਆਪਣੇ ਨਾਲ ਲੜਾਂ?
ਮੈਂ ਲੜਨ ਨੂੰ ਥੋੜੀ ਕਹਿਣ ਡਈ ਆ, ਗੱਲ ਤੇ ਕਰ ਹੀ ਸਕਦੇ ਆ ਨਾ ਤੁਸੀਂ ਵੀ ਮੇਰਾ ਜਿਹੜਾ ਹਿੱਸਾ ਬਣਦਾ ਮੈਨੂੰ ਦਿਓ।
ਫੇਰ ਗੱਲਾਂ ਤੇ ਅੱਗੇ ਮੂੰਹ ਨਾਲ ਤੇ ਬਥੇਰੀਆਂ ਕਰ ਲਈਆਂ, ਮੂੰਹ ਨਾਲ ਤੇ ਕਿੰਨੀ ਵਾਰੀ ਕੀਤੀਆਂ, ਇੱਕ ਵਾਰੀ ਕੀਤੀ ਹੈ। ਇਹ ਸਮ ਕਿਹੜਾ ਮੰਗਾ ਉਹਨਾਂ ਕੋਲ, ਦੱਸ ਮੈਨੂੰ।
ਤੁਸੀਂ ਕੁਛ ਨੀ ਕੀਤਾ।
ਕੀਤਾ ਵਾ, ਚਲੋ ਉਹਨਾਂ ਨੂੰ ਨਾ ਲੱਗਦਾ ਉਹ ਮੈਂ ਨਹੀਂ ਕੀਤਾ, ਕੋਈ ਗੱਲ ਨਹੀਂ ਫਿਰ।